ਅਸੀਂ ਤਾਂ ਬਹੁਤ ਸਾਲਾਂ ਤੋਂ ਕਰਦੇ ਹਾਂ, ਜਦੋਂ ਤੁਸੀਂ ਸਕੂਲ 'ਚ ਸੀ ਉਦੋਂ ਦੇ ਕਰਦੇ ਆ। ਇਹ ਤਾਂ ਹੁਣ ਐਦਾਂ ਅਚਾਨਕ ਹੀ ਕਿ ਮੈਮਰੀ ਸ਼ਾਰਟ ਹੋ ਗਈ ਬੰਦੇ ਦੀ, ਉਹਨਾਂ ਨੂੰ ਪਿਛਲਾ ਪਤਾ ਹੀ ਨਹੀਂ ਲੱਗਦਾ ਕੁਝ। ਇਹ ਤਾਂ ਜਦੋਂ ਦੇ ਅਸੀਂ ਤਾਂ ਗਾਉਣ ਲੱਗੇ ਆ, ਬਾਬੇ ਦੀ ਕਿਰਪਾ, ਐਂ ਪਿਆਰ ਸਤਿਕਾਰ ਹੈ, ਜਿੱਥੇ ਜੁੜੇ ਆ ਪਰਿਵਾਰਕ ਤੌਰ ਤੇ ਜੁੜੇ ਆ।
ਪਹਿਲਾਂ ਵੀ ਤੁਹਾਡਾ ਗਾਣਾ ਸੀ ਹੱਥ ਮਾਰ ਕੇ ਪੱਟਾਂ ਤੇ ਪੈਂਦੀ ਦੀ ਰੇਡ ਨਹੀਂ, ਤਾਂ ਇਸ ਵਾਰੀ ਵੀ ਲੱਗਦਾ ਕਿ ਮਾਨ ਸਾਹਿਬ ਜਿਵੇਂ ਹਰ ਮੇਲੇ ਦੇ ਵਿੱਚ ਕੁਛ ਨਾ ਕੁਛ ਤੱਤਾ ਲਿਖ ਕੇ ਲਿਆਉਂਦੇ ਨੇ ਮੌਕੇ ਤੇ, ਤਾਂ ਲੱਗਦਾ ਵੀ
ਤੁਸੀਂ ਇਹ ਤੱਤੇ ਲਿਖ ਕੇ ਪਏ ਹੋ।
ਮੁੱਲਾਂਪੁਰ ਵਾਲੇ ਵੇਟ ਕਰ ਰਹੇ ਨੇ।
ਤੁਸੀਂ ਕਿਸੇ ਦਿਨ ਮੇਰੇ ਨਾਲ ਬੈਠ ਕੇ ਕੋਈ ਸਟੂਡੀਅਸ ਗੱਲਾਂ ਵੀ ਕਰੋ ਕੋਈ ਗਿਆਨ ਦੀਆਂ ਵੀ ਗੱਲਾਂ ਕਰੀਏ ਆਪਾਂ।
ਜੀ।
ਐਵੇਂ ਉਹ ਤਾਂ ਚਲੋ ਕਿਤੇ ਸ਼ੁਗਲ ਹੋ ਜਾਂਦਾ।
ਜੀ।
ਅੱਕਿਆ ਬੰਦਾ ਕਈ ਵਾਰੀ ਕੁੱਤਾ ਭੌਂਕੀ ਜਾਵੇ ਡਾਂਗ ਚੱਕਣੀ ਪੈਂਦੀ, ਉਦਾਂ ਗੱਲ ਕੁਛ ਨਹੀਂ।
ਜੀ।
ਉਹਦਾ ਨਿੱਜੀ ਤੌਰ ਤੇ ਤਾਂ ਅਸੀਂ ਚਾਹੁੰਦੇ ਹਾਂ ਕਿ ਸਮਾਜਿਕ ਪੱਧਰ ਤੇ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਚੰਗੀਆਂ ਗੱਲਾਂ ਕਰੀਏ ਔਰ ਸਮਾਜਿਕ ਮੀਡੀਆ ਮਜ਼ਾਕ ਨਾ ਬਣੇ।
ਜੀ।
ਅੱਛੀਆਂ ਗੱਲਾਂ ਹੋਣ, ਚੰਗੀਆਂ ਗੱਲਾਂ ਹੋਣ ਔਰ ਜਿਸ ਕਲਾਸ ਨਾਲ ਦੁਨੀਆ ਅੱਗੇ ਵਧ ਰਹੀ ਹੈ, ਅਸੀਂ ਵੀ ਉਸ ਫਰੀਕੁਐਂਸੀ ਸ਼ਾਮਲ ਹੋ ਜਾਈਏ।
ਜੀ, ਕਬੱਡੀ ਤੇ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਲਗਾਤਾਰ ਮੇਲੇ ਹੋ ਰਹੇ ਨੇ?
ਸਾਡੇ ਸਾਰੇ ਸੱਜਣ ਪਿਆਰੇ ਆ, ਕਬੱਡੀ ਵਾਲੇ ਮੁੰਡਿਆਂ ਨਾਲ ਵੀ ਬਹੁਤ ਪਿਆਰ ਹੈ ਔਰ ਹਮੇਸ਼ਾ ਤੋਂ ਹੀ ਰਿਹਾ।
ਜੀ।
ਕਰੋ ਤੁਸੀਂ ਦੇਖੋ, ਸ਼ਹਿਰ 'ਚ ਜਾਂ ਪਿੰਡ 'ਚ ਕਈ ਤਰ੍ਹਾਂ ਦੇ ਬੰਦੇ ਹੁੰਦੇ ਆ, ਚੰਗੇ ਬੰਦੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਐਦਾਂ ਸਮਾਜ 'ਚ ਨਸ਼ਾ ਪੱਤਾ ਕਰਨ ਵਾਲੇ ਬਹੁਤ ਲੋਕ ਹੋਣਗੇ। ਸਮਾਜ ਚੱਲਦਾ ਹੀ ਐਦਾਂ, ਹਰ ਤਰ੍ਹਾਂ ਦੀ ਦੁਨੀਆ। ਆਪਣਾ ਕੰਮ ਕੀ ਹੈ? ਆਪਾਂ ਚੰਗੇ ਕੰਮ ਕਰਨੇ ਆ ਔਰ ਚੰਗੇ ਲਈ ਪ੍ਰੇਰਨਾ ਹੈ। ਔਰ ਚੰਗੀ ਗੱਲ ਹੈ, ਇਹ Punjab 'ਚ ਕਬੱਡੀ ਜਿਉਂਦੀ ਹੈ, ਇਹ ਪੰਜਾਬੀਆਂ ਕਰਕੇ ਹੈ ਜਾਂ ਵਿਦੇਸ਼ਾਂ ਜਿਹੜੇ ਸਾਡੇ ਭਰਾ ਵਸਦੇ ਉਹਨਾਂ ਕਰਕੇ ਹੈ। ਨਹੀਂ ਤਾਂ ਐਡੇ ਬੜੇ ਟੂਰਨਾਮੈਂਟ ਕਰਾਉਣੇ ਕੋਈ ਸੌਖਾ ਨਹੀਂ ਕੰਮ।
ਜੀ, ਲਗਾਤਾਰ ਤੁਸੀਂ ਅਖਾੜਿਆਂ ਦੇ ਵਿੱਚ ਆਉਂਦੇ ਹੋ ਜਦੋਂ ਕਬੱਡੀ ਦਾ ਸ਼ਿੰਗਾਰ ਬਣਦੇ ਹੋ।
ਅਸੀਂ ਤਾਂ ਬਹੁਤ ਸਾਲਾਂ ਤੋਂ ਕਰਦੇ ਹਾਂ, ਜਦੋਂ ਤੁਸੀਂ ਸਕੂਲ 'ਚ ਸੀ ਉਦੋਂ ਦੇ ਕਰਦੇ ਆ। ਇਹ ਤਾਂ ਹੁਣ ਐਦਾਂ ਅਚਾਨਕ ਹੀ ਕਿ ਮੈਮਰੀ ਸ਼ਾਰਟ ਹੋ ਗਈ ਬੰਦੇ ਦੀ, ਉਹਨਾਂ ਨੂੰ ਪਿਛਲਾ ਪਤਾ ਹੀ ਨਹੀਂ ਲੱਗਦਾ ਕੁਝ।
ਜੀ।
ਇਹ ਤਾਂ ਜਦੋਂ ਦੇ ਅਸੀਂ ਤਾਂ ਗਾਉਣ ਲੱਗੇ ਆ, ਬਾਬੇ ਦੀ ਕਿਰਪਾ, ਐਂ ਪਿਆਰ ਸਤਿਕਾਰ ਹੈ, ਜਿੱਥੇ ਜੁੜੇ ਆ ਪਰਿਵਾਰਕ ਤੌਰ ਤੇ ਜੁੜੇ ਆ।
ਪਹਿਲਾਂ ਵੀ ਤੁਹਾਡਾ ਗਾਣਾ ਸੀ ਹੱਥ ਮਾਰ ਕੇ ਪੱਟਾਂ ਤੇ ਪੈਂਦੀ ਦੀ ਰੇਡ ਨਹੀਂ, ਤਾਂ ਇਸ ਵਾਰੀ ਵੀ ਲੱਗਦਾ ਕਿ ਮਾਨ ਸਾਹਿਬ ਜਿਵੇਂ ਹਰ ਮੇਲੇ ਦੇ ਵਿੱਚ ਕੁਛ ਨਾ ਕੁਛ ਤੱਤਾ ਲਿਖ ਕੇ ਲਿਆਉਂਦੇ ਨੇ ਮੌਕੇ ਤੇ, ਤਾਂ ਲੱਗਦਾ ਵੀ
ਤੁਸੀਂ ਇਹ ਤੱਤੇ ਲਿਖ ਕੇ ਪਏ ਹੋ।
ਮੁੱਲਾਂਪੁਰ ਵਾਲੇ ਵੇਟ ਕਰ ਰਹੇ ਨੇ।
ਤੁਸੀਂ ਕਿਸੇ ਦਿਨ ਮੇਰੇ ਨਾਲ ਬੈਠ ਕੇ ਕੋਈ ਸਟੂਡੀਅਸ ਗੱਲਾਂ ਵੀ ਕਰੋ ਕੋਈ ਗਿਆਨ ਦੀਆਂ ਵੀ ਗੱਲਾਂ ਕਰੀਏ ਆਪਾਂ।
ਜੀ।
ਐਵੇਂ ਉਹ ਤਾਂ ਚਲੋ ਕਿਤੇ ਸ਼ੁਗਲ ਹੋ ਜਾਂਦਾ।
ਜੀ।
ਅੱਕਿਆ ਬੰਦਾ ਕਈ ਵਾਰੀ ਕੁੱਤਾ ਭੌਂਕੀ ਜਾਵੇ ਡਾਂਗ ਚੱਕਣੀ ਪੈਂਦੀ, ਉਦਾਂ ਗੱਲ ਕੁਛ ਨਹੀਂ।
ਜੀ।
ਉਹਦਾ ਨਿੱਜੀ ਤੌਰ ਤੇ ਤਾਂ ਅਸੀਂ ਚਾਹੁੰਦੇ ਹਾਂ ਕਿ ਸਮਾਜਿਕ ਪੱਧਰ ਤੇ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਚੰਗੀਆਂ ਗੱਲਾਂ ਕਰੀਏ ਔਰ ਸਮਾਜਿਕ ਮੀਡੀਆ ਮਜ਼ਾਕ ਨਾ ਬਣੇ।
ਜੀ।
ਅੱਛੀਆਂ ਗੱਲਾਂ ਹੋਣ, ਚੰਗੀਆਂ ਗੱਲਾਂ ਹੋਣ ਔਰ ਜਿਸ ਕਲਾਸ ਨਾਲ ਦੁਨੀਆ ਅੱਗੇ ਵਧ ਰਹੀ ਹੈ, ਅਸੀਂ ਵੀ ਉਸ ਫਰੀਕੁਐਂਸੀ ਸ਼ਾਮਲ ਹੋ ਜਾਈਏ।
ਜੀ, ਕਬੱਡੀ ਤੇ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਲਗਾਤਾਰ ਮੇਲੇ ਹੋ ਰਹੇ ਨੇ?
ਸਾਡੇ ਸਾਰੇ ਸੱਜਣ ਪਿਆਰੇ ਆ, ਕਬੱਡੀ ਵਾਲੇ ਮੁੰਡਿਆਂ ਨਾਲ ਵੀ ਬਹੁਤ ਪਿਆਰ ਹੈ ਔਰ ਹਮੇਸ਼ਾ ਤੋਂ ਹੀ ਰਿਹਾ।
ਜੀ।
ਕਰੋ ਤੁਸੀਂ ਦੇਖੋ, ਸ਼ਹਿਰ 'ਚ ਜਾਂ ਪਿੰਡ 'ਚ ਕਈ ਤਰ੍ਹਾਂ ਦੇ ਬੰਦੇ ਹੁੰਦੇ ਆ, ਚੰਗੇ ਬੰਦੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਐਦਾਂ ਸਮਾਜ 'ਚ ਨਸ਼ਾ ਪੱਤਾ ਕਰਨ ਵਾਲੇ ਬਹੁਤ ਲੋਕ ਹੋਣਗੇ। ਸਮਾਜ ਚੱਲਦਾ ਹੀ ਐਦਾਂ, ਹਰ ਤਰ੍ਹਾਂ ਦੀ ਦੁਨੀਆ। ਆਪਣਾ ਕੰਮ ਕੀ ਹੈ? ਆਪਾਂ ਚੰਗੇ ਕੰਮ ਕਰਨੇ ਆ ਔਰ ਚੰਗੇ ਲਈ ਪ੍ਰੇਰਨਾ ਹੈ। ਔਰ ਚੰਗੀ ਗੱਲ ਹੈ, ਇਹ Punjab 'ਚ ਕਬੱਡੀ ਜਿਉਂਦੀ ਹੈ, ਇਹ ਪੰਜਾਬੀਆਂ ਕਰਕੇ ਹੈ ਜਾਂ ਵਿਦੇਸ਼ਾਂ ਜਿਹੜੇ ਸਾਡੇ ਭਰਾ ਵਸਦੇ ਉਹਨਾਂ ਕਰਕੇ ਹੈ। ਨਹੀਂ ਤਾਂ ਐਡੇ ਬੜੇ ਟੂਰਨਾਮੈਂਟ ਕਰਾਉਣੇ ਕੋਈ ਸੌਖਾ ਨਹੀਂ ਕੰਮ।
ਜੀ, ਲਗਾਤਾਰ ਤੁਸੀਂ ਅਖਾੜਿਆਂ ਦੇ ਵਿੱਚ ਆਉਂਦੇ ਹੋ ਜਦੋਂ ਕਬੱਡੀ ਦਾ ਸ਼ਿੰਗਾਰ ਬਣਦੇ ਹੋ।